ਹੈਲੋ एवਰੀਵਨ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਠੰਡ ਬਹੁਤ ਜ਼ਿਆਦਾ ਆ ਗਈ ਹੈ ਬਈ, ਆਪਣਾ ਖਿਆਲ ਰੱਖਿਆ ਕਰੋ। ਤੇ ਅਸੀਂ ਅੱਜ ਲੱਗੇ ਹਾਂ ਜੀ ਬਣਾਉਣ ਸਰਦੀਆਂ ਦੀ ਰੋਟੀ ਮੱਕੀ ਵਾਲੀ, ਜਿਹੜੀ ਕਿ ਜ਼ਿਆਦਾ ਸਰਦੀਆਂ ਦੇ ਵਿੱਚ ਫੇਮਸ ਹੁੰਦੀ ਹੈ, ਮੇਥੀ ਵਾਲੀ, ਤੇ ਜਾਂ ਫਿਰ ਸਿੰਪਲ ਮੱਕੀ ਦੀ ਰੋਟੀ ਸਾਗ ਨਾਲ, ਠੀਕ ਹੈ ਨਾ ਜੀ। ਤੇ ਇਹ ਲੱਗੀ ਸੀ ਮੈਂ ਅੱਜ ਮੇਥੀ ਪਾ ਕੇ ਰੋਟੀ ਬਣਾਉਣ ਦੇ, ਮੈਂ ਕਿਹਾ ਚਲੋ ਇਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਵਾਂ। ਤੇ ਇਹਦੇ ਵਾਸਤੇ ਮੈਂ ਕੱਟੀ ਹੋਈ ਜੇ ਮੇਥੀ, ਵਿੱਚੇ ਮੈਂ ਕੱਟ ਲਿਆ ਸੀ ਧਨੀਆ, ਲਸਣ ਦੀਆਂ ਭੂਕਾਂ ਤੇ ਅਦਰਕ, ਦੋ ਤਿੰਨ ਮਿਰਚਾਂ ਹਰੀਆਂ, ਛੋਟਾ ਜਿਹਾ ਪਿਆਜ਼ ਬਰੀਕ ਕੱਟ ਕਰ ਲਿਆ ਹੋਇਆ ਜੀ ਮੈਂ। ਤੇ ਇਹਦੇ ਵਿੱਚ ਹੀ ਨਾ ਮੇਥੀ, ਧਨੀਆ, ਪਾਲਕ, ਲਸਣ ਇਹਦੇ ਵਿੱਚ ਹੀ ਮੈਂ ਕਟਿੰਗ ਕਰ ਲਿਆ, ਥੋੜ੍ਹੀ ਜਿਹੀ ਪਾਲਕ ਕੱਟ ਲਈ। ਤੁਹਾਨੂੰ ਪਤਾ ਹੈ ਨਾ ਕੋਠੇ ਤੇ ਲਗਾਇਆ ਹੋਇਆ ਮੈਂ ਛੋਟਾ ਜਿਹਾ ਬਗੀਚਾ, ਤੇ ਉਹਦੇ ਤੋਂ ਮੈਨੂੰ ਜੋ ਵੀ ਲੱਭਿਆ ਮੈਂ ਸਾਰਾ ਕੱਟ ਕਰਕੇ, ਤੇ ਹੁਣ ਅਸੀਂ ਇਹ ਹਰੀ ਭਰੀ ਜਿਹੜੀ ਹੈ ਰੋਟੀ ਬਣਾ ਕੇ ਬੜੀ ਟੇਸਟੀ ਜੀ, ਕ੍ਰਿਸਪੀ ਜੀ ਖਾਵਾਂਗੇ ਤੁਹਾਡੇ ਸਾਹਮਣੇ। ਤੇ ਆਪਾਂ ਇਹਨੂੰ ਇਹਦੇ 'ਚ ਪਾਉਣ ਲੱਗੇ ਹਾਂ ਆਟੇ 'ਚ। ਇਹਦੇ 'ਚ ਮੈਂ ਪਾ ਦੇਣ ਲੱਗੀ ਹਾਂ ਦੇਖੋ ਪਿਆਜ਼, ਅਦਰਕ, ਹਰੀ ਮਿਰਚ, ਆ ਮੇਥੀ, ਜੋ ਵੀ ਮੈਂ ਮਟੀਰੀਅਲ ਸਾਰਾ ਕੱਟ ਕੀਤਾ ਸੀ ਇਹ ਹੁਣ ਅਸੀਂ ਆਟੇ ਦੇ ਵਿੱਚ ਮਿਕਸ ਕਰ ਲਿਆ ਹੋਇਆ। ਤੇ ਹੁਣ ਅਸੀਂ ਪਾਵਾਂਗੇ ਇਹਦੇ 'ਚ ਆਪਣੇ ਬੇਸਿਕ ਮਸਾਲੇ ਜਿਹੜੇ ਕਿ ਆਪਾਂ ਡੇਲੀ ਯੂਜ਼ ਕਰਦੇ ਆ। ਹਲਕਾ ਜਿਹਾ ਮੈਂ ਜੀਰਾ ਪਾ ਰਹੀ ਹਾਂ, ਗਰਮ ਮਸਾਲਾ ਪਾਵਾਂਗੇ, ਉਹ ਤੁਹਾਡੀ ਚੋਇਸ ਜਿੰਨਾ ਵੀ ਪਾਉਣਾ। ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ, ਮੈਂ ਹਰੀਆਂ ਮਿਰਚਾਂ ਦੋ ਤਿੰਨ ਕੱਟ ਲਈਆਂ ਸੀ, ਇਸ ਕਰਕੇ ਮੈਂ ਲਾਲ ਤੇ ਨਹੀਂ ਪਾ ਰਹੀ। ਨਮਕ ਪਾ ਲੈਂਦੇ ਹਾਂ, ਨਮਕ ਤੇ ਵੱਧ ਘੱਟ ਆਪਾਂ ਫਿਰ ਦੇਖ ਕੇ ਪਾ ਲਾਂਗੇ। ਮੈਂ ਹਲਕੀ ਜਿਹੀ ਹਲਦੀ ਲੱਗੀ ਹੈ ਜੀ ਪਾਉਣ। ਹਲਦੀ ਤੁਹਾਨੂੰ ਪਤਾ ਮੈਂ ਪਕੌੜਿਆਂ 'ਚ ਵੀ ਪਾਉਂਦੀ ਹਾਂ ਤੇ ਇੱਦਾਂ ਮੈਂ ਰੋਟੀ 'ਚ ਵੀ ਪਾ ਲੈਂਦੀ ਹਾਂ, ਠੀਕ ਹੈ ਜੀ। ਹੁਣ ਅਸੀਂ ਇਹਦੇ 'ਚ ਪਾਵਾਂਗੇ ਅਜਵਾਇਣ। ਮੈਂ ਹਲਕੀ ਜਿਹੀ ਆ ਦੇਖੋ ਅਜਵਾਇਣ ਪਾ ਲਈ ਹੋਈ ਆ, ਮੈਂ ਅਜਵਾਇਣ ਵੀ ਪਾ ਲਈ ਸੀ ਹਲਕੀ ਜਿਹੀ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ ਆਟੇ ਨੂੰ। ਬਾਕੀ ਤੁਸੀਂ ਆਪਣੀ ਫੈਮਿਲੀ ਦੇ ਅਕੋਰਡਿੰਗ ਹੀ ਆਟਾ, ਮੇਥੀ, ਜੋ ਵੀ ਮੈਂ ਮਟੀਰੀਅਲ ਪਾਇਆ ਨਾ, ਉਹ ਤੁਸੀਂ ਆਪਣੀ ਫੈਮਿਲੀ ਦੇ ਅਕੋਰਡਿੰਗ ਲੈ ਸਕਦੇ ਹੋ। ਤੇ ਇੱਥੇ ਬਸ ਬੱਚਿਆਂ ਨੇ ਖਾਣਾ, ਇੱਕ ਬੱਚਾ ਖਾਊਗਾ, ਇੱਕ ਮੈਂ ਖਾਊਂਗੀ, ਤੇ ਇੱਕ ਬੱਚਾ ਕਹਿ ਰਿਹਾ ਮੈਂ ਨਹੀਂ ਖਾਣੀ ਜੀ ਰੋਟੀ, ਇਸ ਕਰਕੇ ਮੈਂ ਥੋੜ੍ਹਾ ਹੀ ਮਟੀਰੀਅਲ ਰੈਡੀ ਕੀਤਾ ਸੀਗਾ। ਹੁਣ ਅਸੀਂ ਪਾਣੀ ਦੇ ਨਾਲ ਇਹਨੂੰ ਮਲਣਾ ਸ਼ੁਰੂ ਕਰਾਂਗੇ ਆਟੇ ਨੂੰ। ਪਾਣੀ ਪਾਵਾਂਗੇ ਆਪਾਂ ਥੋੜ੍ਹਾ ਥੋੜ੍ਹਾ। ਤੇ ਜੇ ਤੇ ਆਟਾ ਠੰਡੇ ਪਾਣੀ ਦੇ ਨਾਲ ਵਧੀਆ ਢੰਗ ਦੇ ਨਾਲ ਜੁੜ ਜਾਂਦਾ ਹੈ ਫਿਰ ਤੇ ਬਹੁਤ ਵਧੀਆ, ਨਹੀਂ ਤੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਹਲਕਾ ਗਰਮ ਕਰ ਸਕਦੇ ਹੋ ਪਾਣੀ ਨੂੰ। ਤੇ ਅਸੀਂ ਇੱਦਾਂ ਹੀ ਨਾ ਇਹਨੂੰ ਪਾਣੀ ਨੂੰ ਥੋੜ੍ਹਾ ਮਤਲਬ ਹਲਕਾ ਜਿਹਾ ਗਰਮ ਕਰਕੇ ਤੇ ਅਸੀਂ ਇੱਦਾਂ ਕਰ ਸਕਦੇ ਹਾਂ ਇਹਨੂੰ ਗਰਮ।
ਇੱਕ ਵਾਰੀ ਤਾਂ ਅਸੀਂ ਇਹਨੂੰ ਸਾਰੇ ਨੂੰ ਨਾ ਚੰਗੀ ਤਰ੍ਹਾਂ ਮਲ ਲਿਆ ਮਾੜਾ ਜਿਹਾ, ਕਿਉਂਕਿ ਉਹ ਇਕੱਠਾ ਕਰ ਲਈਏ ਆਟੇ ਨੂੰ। ਫਿਰ ਤੁਸੀਂ ਇੱਦਾਂ ਥੋੜ੍ਹਾ ਥੋੜ੍ਹਾ ਲੈ ਕੇ ਵੀ ਮਸਲ ਸਕਦੇ, ਕਿਉਂਕਿ ਮੇਰੀਆਂ ਭੈਣਾਂ ਨੂੰ ਪਤਾ ਹੀ ਹੈ ਰੋਟੀ ਕਿਵੇਂ ਬਣਾਈ ਦੀ ਆ। ਮੈਂ ਤੇ ਵੈਸੇ ਹੀ ਆਪਣਾ ਆਈਡੀਆ ਜਿਹਾ ਦੇ ਰਹੀ ਤੁਹਾਨੂੰ, ਬਾਕੀ ਮੇਰੀਆਂ ਭੈਣਾਂ ਤੇ ਮੈਨੂੰ ਸਿਆਣੀਆਂ, ਮੈਂ ਤਾਂ ਬਹੁਤ ਛੋਟੀ ਹੈ ਜੀ ਤੁਹਾਡੇ ਤੋਂ। ਤੇ ਹਾਂਜੀ, ਆਟਾ ਮਲ ਕੇ ਮੈਂ ਤਿਆਰ ਕਰ ਲਿਆ ਹੋਇਆ ਤੇ ਹੁਣ ਅਸੀਂ ਬਣਾਵਾਂਗੇ ਇਹਦਾ ਫੁਲਕਾ। ਤੇ ਥੋੜ੍ਹਾ ਜਿਹਾ ਆਟਾ ਮੈਂ ਮਲਣ ਤੋਂ ਬਿਨਾਂ ਹੀ ਰੱਖ ਲਿਆ ਸੀਗਾ, ਇੰਨਾ ਕੁ ਮੈਂ ਮਲ ਲਿਆ ਹੋਇਆ ਜੀ। ਤੇ ਮੈਂ ਰੋਟੀ ਇਹਦੀ ਲੱਗੀ ਜੇ ਬਣਾਉਣ ਪੋਲੀਥੀਨ ਤੇ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੈਂ ਉੱਦਾਂ ਬਣਾਉਂਦੀ ਹਾਂ। ਹੱਥ ਤੇ ਵੀ ਮੈਂ ਬਣਾ ਲੈਂਦੀ ਰੋਟੀ, ਬਟ ਹੁਣ ਮੈਂ ਲਿਫਾਫੇ ਤੇ ਬਣਾਉਣ ਲੱਗੀ ਹਾਂ ਮੈਂ ਉਹਨੂੰ ਗੋਲ ਕੱਟ ਕੇ, ਠੀਕ ਹੈ। ਹਾਂਜੀ, ਪੋਲੀਥੀਨ ਦੇ ਉੱਪਰ ਨਾ ਮੈਂ ਇਸ ਤਰ੍ਹਾਂ ਰੱਖ ਲਿਆ ਹੋਇਆ ਜੀ ਪੇੜਾ, ਤੇ ਆਹ ਦੇਖੋ ਮੈਂ ਗੋਲ ਕੱਟ ਲਿਆ ਸੀਗਾ। ਤੇ ਹੁਣ ਮੈਂ ਇਹਦੇ ਤੇ ਰੋਟੀ ਬਣਾਉਣ ਲੱਗੀ ਹਾਂ। ਤਵਾ ਮੈਂ ਗੈਸ ਦੇ ਉੱਪਰ ਰੱਖਿਆ ਹੋਇਆ, ਤਵਾ ਗਰਮ ਹੋ ਗਿਆ ਹੋਇਆ ਤੇ ਹਲਕਾ ਜਿਹਾ ਹੱਥ ਨੂੰ ਅਸੀਂ ਹੁਣ ਪਾਣੀ ਲਗਾ ਲਾਂਗੇ ਤਾਂ ਕਿ ਆਟਾ ਜਿਹੜਾ ਹੱਥ ਦੇ ਨਾਲ ਨਾ ਚਿਪਕੇ। ਅੱਜ ਕੱਲ੍ਹ ਮੇਥੀ ਵਾਲੀ ਰੋਟੀ ਸਭ ਦੀ ਫੇਵਰੇਟ ਹੁੰਦੀ ਹੈ ਨਾ, ਸਰਦੀਆਂ ਦੇ ਵਿੱਚ ਮੱਖਣ ਦੇ ਨਾਲ ਖਾਓ। ਤੇ ਇੱਕ ਸਿੰਪਲ ਰੋਟੀ ਵੀ ਮੱਕੀ ਦੀ ਸਾਗ ਦੇ ਨਾਲ, ਸ਼ਲਗਮਾਂ ਨਾਲ, ਹੈ ਨਾ, ਕੜ੍ਹੀ ਦੇ ਨਾਲ ਵੀ ਬੜੀ ਟੇਸਟੀ ਲੱਗਦੀ ਆ। ਸੋ ਮੈਨੂੰ ਲੱਗਦਾ ਕਾਫੀ ਜ਼ਿਆਦਾ ਇਹ ਨਾ ਮਤਲਬ ਸਪਾਈਸੀ ਜਿਹੀ ਬਣੀ ਹੈ ਰੋਟੀ, ਕਿਉਂਕਿ ਮੇਰੀਆਂ ਮਿਰਚਾਂ ਦਿਖ ਰਹੀਆਂ ਉੱਪਰ। ਤੁਸੀਂ ਜਿੰਨੀ ਮਰਜ਼ੀ ਪਤਲੀ ਰੋਟੀ ਕਰ ਸਕਦੇ ਹੋ, ਕਿਉਂਕਿ ਜਿਹੜਾ ਪੋਲੀਥੀਨ ਹੈ ਨਾ, ਇਹ ਰੋਟੀ ਨੂੰ ਟੁੱਟਣ ਨਹੀਂ ਦਿੰਦਾ। ਦੇਖੋ ਕਿੰਨੀ ਮੈਂ ਪਤਲੀ ਕਰ ਲਈ ਨਾ। ਹੁਣ ਤਵੇ ਤੇ ਪਾਉਂਗੀ ਰੋਟੀ ਜੀ, ਮੈਂ ਤਵੇ ਦੇ ਉੱਪਰ ਬਣਾ ਕੇ ਪਾ ਦਿੱਤੀ ਹੋਈ ਹੈ। ਤੇ ਹੁਣ ਇਹਨੂੰ ਆਪਾਂ ਨਾ ਮੀਡੀਅਮ ਫਲੇਮ ਤੇ ਬਣਾਉਣਾ ਆ ਕਿ ਜਿਹੜੀ ਕ੍ਰਿਸਪੀ ਜਿਹੀ ਰੋਟੀ ਬਣ ਕੇ ਤਿਆਰ ਹੋਵੇ ਸਾਡੀ। ਇਹ ਮਤਲਬ ਇਹਨੂੰ ਬਰਾਊਨ ਬਰਾਊਨ ਕਰਨਾ ਆਪਾਂ। ਬਹੁਤ ਹੀ ਵਧੀਆ ਰੋਟੀ ਬਣ ਕੇ, ਦਿਲ ਕਰੂਗਾ ਕਿ ਇੱਦਾਂ ਹੀ ਸਿੰਪਲ ਹੀ ਖਾਈ ਜਾਈਏ ਬਿਨਾਂ ਉਹਦੇ ਤੋਂ, ਦਹੀਂ ਤੋਂ ਹੀ, ਵੀ ਇੰਨੀ ਜ਼ਿਆਦਾ ਟੇਸਟ ਲੱਗਦੀ ਹੈ ਨਾ ਰੋਟੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਬਸ ਬਣਾਉਂਦੇ ਜਾਵਾਂਗੇ, ਧਿਆਨ ਰੱਖਾਂਗੇ ਰੋਟੀ ਦਾ ਜੀ। ਹਾਂਜੀ, ਇੱਕ ਸਾਈਡ ਮੈਂ ਪਲਟ ਲਈ ਹੋਈ ਹੈ ਜੀ ਰੋਟੀ, ਦੂਸਰੀ ਸਾਈਡ ਵੀ ਆਪਾਂ ਪਲਟ ਲਈ। ਇਹਨੂੰ ਮੈਂ ਪਹਿਲਾਂ ਥੋੜ੍ਹੀ ਜਿਹੀ ਰਾੜ ਕੇ ਨਾ ਚੰਗੀ ਤਰ੍ਹਾਂ, ਫੇਰ ਹੀ ਇੱਕ ਸਾਈਡ ਤੋਂ, ਮਤਲਬ ਉੱਧਰਲੀ ਸਾਈਡ ਕੱਚੀ ਹੈ ਥੋੜ੍ਹੀ, ਮੈਂ ਕਿਹਾ ਉੱਧਰੋਂ ਚੰਗੀ ਤਰ੍ਹਾਂ ਰਾੜ ਲੈਂਦੇ ਹਾਂ, ਫਿਰ ਮੈਂ ਬਾਅਦ ਵਿੱਚ ਇਹਦੇ ਉੱਪਰ ਰਿਫਾਈਂਡ ਲਗਾਉਂਗੀ। ਤੁਸੀਂ ਰਿਫਾਈਂਡ ਲਗਾ ਲਓ, ਘਿਓ ਲਗਾ ਲਓ, ਜੋ ਵੀ ਤੁਹਾਡੀ ਚੋਇਸ ਹੈ ਨਾ, ਤੁਸੀਂ ਉਹ ਲਗਾ ਸਕਦੇ ਹੋ। ਜੇ ਮੈਂ ਹੁਣੇ ਲਗਾ ਲਿਆ ਨਾ ਇਹਨੂੰ ਰਿਫਾਈਂਡ, ਤੇ ਫਿਰ ਇਹਨੇ ਜ਼ਿਆਦਾ ਪੱਕਣਾ ਨਹੀਂ ਹੈਗਾ, ਲਾਲ ਹੋ ਜਾਣਾ, ਫਿਰ ਪੱਕਣਾ ਨਹੀਂ ਗਾ ਚੰਗੀ ਤਰ੍ਹਾਂ।
ਹਾਂਜੀ, ਮੈਂ ਇੱਧਰੋਂ ਪਲਟ ਲਈ ਹੋਈ ਜੀ ਰੋਟੀ। ਹੁਣ ਮੈਂ ਇੱਧਰ ਲਗਾ ਲੈਂਦੀ ਹਲਕਾ ਜਿਹਾ ਇਹਨੂੰ। ਮੈਂ ਤਵੇ ਤੇ ਕਦੀ ਜ਼ਿਆਦਾ ਨਹੀਂ ਲਗਾਇਆ ਜੀ ਰਿਫਾਈਂਡ, ਤੇ ਨਾ ਹੀ ਇੰਨੀ ਜ਼ਿਆਦਾ ਆਪਾਂ ਨੂੰ ਕਰਨੀ ਚਾਹੀਦੀ ਓਇਲੀ ਰੋਟੀ, ਨਾ ਹੀ ਪਰੌਂਠੀ, ਕਿਉਂਕਿ ਸਿਹਤ ਤੁਹਾਨੂੰ ਪਤਾ ਕਿਸੇ ਲਈ ਵੀ ਨਹੀਂ ਵਧੀਆ ਹੈਗੀ, ਚਾਹੇ ਬੱਚੇ ਆ ਤੇ ਚਾਹੇ ਸਿਆਣੇ ਆ ਨਾ, ਇੰਨਾ ਆਇਲ ਨਹੀਂ ਲਗਾਉਣਾ ਚਾਹੀਦਾ। ਗਰਮੀਆਂ ਦੇ ਵਿੱਚ ਵੀ ਆਪਾਂ ਮੇਥੀ ਵਾਲੀ ਰੋਟੀ ਬਣਾਉਂਦੇ ਆ ਨਾ, ਤੇ ਉਹ ਮੇਥੀ ਹੁੰਦੀ ਆ ਨਾ ਜਿੱਦਾਂ ਐਮ ਡੀ ਐਚ ਵਾਲਿਆਂ ਦੀ, ਪਰ ਉਹ ਗੱਲ ਨਹੀਂ ਬਣਦੀ ਜਿਹੜੀ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਬਣਦੀ ਹੈ ਨਾ। ਜਿੰਨੀ ਮਰਜ਼ੀ ਤੁਸੀਂ ਵਧੀਆ ਮੇਥੀ ਲੈ ਲਓ, ਪਰ ਜੋ ਚੀਜ਼ ਅੱਜ ਕੱਲ੍ਹ ਉਹ ਨਹੀਂ ਵਧੀਆ ਲੱਗਦੀ ਗਰਮੀ ਦੇ ਵਿੱਚ। ਮੈਂ ਬਹੁਤ ਸਾਰੇ ਲੋਕ ਵੇਖੇ ਆ ਜਿਹੜੇ ਗਰਮੀਆਂ ਦੇ ਵਿੱਚ ਮੇਥੀ ਵਾਲੀ ਰੋਟੀ ਖਾਂਦੇ ਆ। ਚਲੋ ਪਰ ਨਾ ਕਰਨਾ ਤੇ ਪੈਂਦਾ ਹੀ ਹੈ ਥੋੜ੍ਹਾ ਜਿਹਾ ਟੇਸਟ ਚੇਂਜ, ਬਾਕੀ ਟੇਸਟ ਤੇ ਅੱਜ ਕੱਲ੍ਹ ਹੀ ਆਉਂਦਾ ਸਰਦੀਆਂ 'ਚ, ਹੈ ਨਾ। ਸਾਡੀ ਹੁਣ ਬਣ ਕੇ ਤਿਆਰ ਹੋ ਗਈ ਜੀ ਰੋਟੀ, ਤੇ ਤੁਸੀਂ ਵੀ ਜ਼ਰੂਰ ਬਣਾਇਆ ਕਰੋ, ਖਾਇਆ ਕਰੋ, ਬਹੁਤ ਵਧੀਆ ਲੱਗਦੀ ਆ। ਹੁਣ ਅਸੀਂ ਇਹਨੂੰ ਪਲੇਟ 'ਚ ਕੱਢ ਰਹੇ ਹਾਂ। ਲਓ ਜੀ, ਹੁਣ ਤੁਸੀਂ ਦੇਸੀ ਘਿਓ, ਮੱਖਣ, ਦਹੀਂ, ਚਾਹ ਜੋ ਮਰਜ਼ੀ ਲੈ ਕੇ ਇਹਨੂੰ ਖਾ ਸਕਦੇ ਹੋ, ਸਰਵ ਕਰ ਸਕਦੇ ਹੋ, ਤੇ ਬਹੁਤ ਹੀ ਵਧੀਆ ਰੋਟੀ ਬਣ ਕੇ ਤਿਆਰ ਹੋਈ ਹੈ। ਮਿਲਦੇ ਹਾਂ ਨੈਕਸਟ ਵਲੌਗ ਨਾਲ। So thank you.